ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇਨਸਾਫ ਦੀ। ਜੇ ਦੋਸਤੋ ਪੁਲਿਸ ਪ੍ਰਸ਼ਾਸਨ ਕਿਸੇ ਮਾੜੇ ਬੰਦੇ ਤੇ ਕਾਰਵਾਈ ਕਰਨਾ ਚਾਹਵੇ ਤਾਂ ਮਿੰਟ ਤੋਂ ਪਹਿਲਾਂ ਉਸ ਬੰਦੇ ਤੇ ਕਾਰਵਾਈ ਹੋ ਜਾਂਦੀ ਹੈ ਤੇ ਉਸ ਦੇ ਦੋਸਤ ਮਿੱਤਰ ਸਭ ਚੱਕ ਕੇ ਅਰੈਸਟ ਹੋ ਜਾਂਦੇ ਨੇ। ਪਰ ਜੇ ਗੱਲ ਕੀਤੀ ਜਾਵੇ ਕਿਸੇ ਸ਼ਾਹੂਕਾਰ ਦੀ ਜਾਂ ਜਿਹਦੀ ਕਹਿ ਦਈਏ ਵਧੀਆ ਲਿੰਕ ਨੇ ਲੀਡਰਾਂ ਨਾਲ ਜਾਂ ਕਿਸੇ ਉੱਚੀ ਪਹੁੰਚ ਵਾਲੇ ਨਾਲ, ਤਾਂ ਉੱਥੇ ਦੋਸਤੋ ਪ੍ਰਸ਼ਾਸਨ ਦੇ ਹੱਥ ਪੈਰ ਕੰਬਣ ਲੱਗ ਜਾਂਦੇ ਨੇ। ਤੇ ਦੋਸਤੋ, ਅੱਜ ਗੱਲ ਕਰਦੇ ਹਾਂ ਲੁਧਿਆਣਾ ਦਾ ਚਰਚਿਤ ਸਮਾਜ ਸੇਵੀ ਚੇਤਨ ਬਵੇਜਾ, ਜਿਸ ਦੇ ਖਿਲਾਫ ਇੱਕ ਔਰਤ ਨਾਲ ਬਲਾਤਕਾਰ ਕਰਨ ਦਾ ਪਰਚਾ ਦਰਜ ਹੋਇਆ ਹੈ। ਤੇ ਦੋਸਤੋ, ਜਿਸ ਤੋਂ ਬਾਅਦ ਪੀੜਤਾ ਨੇ ਇਸ ਦੇ ਤਿੰਨ ਸਾਥੀਆਂ ਖਿਲਾਫ ਵੀ ਦਰਖਾਸਤ ਦਿੱਤੀ ਸੀ ਤੇ ਜਿਸ ਦੇ ਵਿੱਚੋਂ ਇੱਕ ਦਰਖਾਸਤ ਇੱਕ ਮਸ਼ਹੂਰ ਅਖਬਾਰ ਦੇ ਦਲਾਲ ਪੱਤਰਕਾਰ ਖਿਲਾਫ ਦਿੱਤੀ ਗਈ ਸੀ, ਜਿਸ ਦੇ ਵਿੱਚ ਉਸ ਦਲਾਲ ਪੱਤਰਕਾਰ ਨੇ ਕੁੜੀ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਪੈਸੇ ਦੀ ਪੇਸ਼ਕਸ਼ ਕੀਤੀ ਸੀ, ਜਿਸ ਵਿੱਚ ਉਸ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ ਤੇ ਕੁੜੀ ਨੂੰ ਡਰਾਇਆ ਧਮਕਾਇਆ ਵੀ ਗਿਆ ਸੀ। ਤੇ ਪੀੜਤਾ ਵੱਲੋਂ ਲਗਾਤਾਰ ਉੱਚ ਅਧਿਕਾਰੀਆਂ ਦੇ ਦਫ਼ਤਰਾਂ ਦੇ ਗੇੜੇ ਮਾਰੇ ਜਾ ਰਹੇ ਸੀ ਉਸ ਦਰਖਾਸਤ ਉੱਤੇ ਕਾਰਵਾਈ ਕਰਵਾਉਣ ਨੂੰ, ਪਰ ਕੋਈ ਕਾਰਵਾਈ ਨਾ ਹੋ ਸਕੀ ਤੇ ਪੀੜਤਾ ਦੀ ਕੋਈ ਨਾ ਸੁਣੀ ਗਈ। ਪਰ ਦੋਸਤੋ, ਕਮਾਲ ਦੀ ਗੱਲ ਤਾਂ ਇਹ ਆ ਕਿ ਜਿਹੜੀ ਦਰਖਾਸਤ ਸੀ ਉਹ ਸੀਪੀ ਸਾਹਿਬ ਕੋਲੋਂ ਮਾਰਕ ਹੋ ਕੇ ਗਈ ਸੀ, ਪਰ ਉਸ ਦੇ ਬਾਵਜੂਦ ਵੀ ਕੋਈ ਵੀ ਉੱਚ ਅਧਿਕਾਰੀ ਪੀੜਤਾ ਨੂੰ ਨਹੀਂ ਮਿਲਿਆ। ਪਰ ਅੱਜ ਅਚਾਨਕ ਪੀੜਤਾ ਨੂੰ ਇੱਕ ਮੈਸੇਜ ਆਉਂਦਾ ਹੈ, ਜਿਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਤੁਹਾਡੀ ਦਰਖਾਸਤ ਬੰਦ ਕਰ ਦਿੱਤੀ ਗਈ ਹੈ। ਤੇ ਜਿਸ ਤੋਂ ਬਾਅਦ ਪੀੜਤਾ ਦਾ ਕਹਿਣਾ ਹੈ ਕਿ ਮੈਨੂੰ ਲੱਗਦਾ ਇਨਸਾਫ ਨਹੀਂ ਮਿਲੇਗਾ, ਅਗਰ ਇਦਾਂ ਹੀ ਚੱਲਦਾ ਰਿਹਾ ਤਾਂ ਮਾਣਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਲਗਾ ਕੇ ਸਮਾਜ ਸੇਵੀਆਂ ਦੇ ਸਾਥ ਦੀ ਮੰਗ ਕਰਦੇ ਹੋਏ ਨਿਰੰਤਰ ਧਰਨੇ ਤੇ ਬੈਠਾਂਗੀ। ਬਾਕੀ ਦੋਸਤੋ, ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।